ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਆ ਕਣਕ ਦੇ ਵਿੱਚ ਆਪਾਂ ਤੱਤਾਂ ਵਾਲੀ ਸਪਰੇਅ ਆਪਾਂ ਕਰਨੀ ਹੈ, ਉਹਦਾ ਆਪਾਂ ਸਪਰੇਅ ਕਰਨ ਦਾ ਸਹੀ ਸਮਾਂ ਤੇ ਕੀ ਕੀ ਫਾਇਦੇ ਨੇ ਆਪਾਂ ਜਿਹੜੀ ਆਪਾਂ spray manganese plus zinc plus urea ਤੇ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਆਪਾਂ ਇਹ ਚੀਜ਼ ਵਰਤਣੀ ਹੈ ਤੇ ਕਿੰਨੀ ਆਪਾਂ ਕਣਕ ਦੇ ਉੱਤੇ ਇਹਦੀਆਂ ਸਪਰੇਹਾਂ ਕਰ ਸਕਦੇ ਹੈ ਤੇ ਕਿੰਨੇ ਕਿੰਨੇ ਟਾਈਮ ਬਾਅਦ ਗੈਪ ਨਾਲ ਆਪਾਂ ਸਪਰੇਅ ਇਹਦੀ ਕਰ ਸਕਦੇ ਹਾਂ ਤੇ ਕਿੰਨੇ ਦਿਨਾਂ ਦੀ ਕਣਕ 'ਤੇ ਆਪਾਂ ਨੂੰ ਕਿੰਨਾ ਵਧੀਆ ਰਿਜ਼ਲਟ ਮਿਲੂਗਾ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਸਮਝਾਵਾਂਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲੇ ਨੰਬਰ 'ਤੇ ਜੇ ਤੁਸੀਂ ਥੋ ਪਾਣੀ ਲਾਉਣ ਤੋਂ ਬਾਅਦ ਤੁਹਾਡੀ ਕਣਕ ਦਬ ਗਈ ਹੈ ਜਾਂ ਤੁਹਾਡੀ ਕਣਕ ਪੀਲੀ ਪੈ ਰਹੀ ਹੈ ਤੇ ਕਣਕ ਦੇ ਪੱਤੇ ਸੁੱਕ ਰਹੇ ਹੈ ਤੇ ਤੁਹਾਨੂੰ ਲੱਗ ਰਿਹਾ ਵੀ ਕਣਕ ਆਪਣੀ ਦਬ ਰਹੀ ਹੈ ਤੇ ਫਟਾਰਾ ਨਹੀਂ ਕਰ ਰਹੀ, ਤਾਂ ਤੁਸੀਂ ਜਿਹੜੀ ਆ ਮੈਂ ਤੁਹਾਨੂੰ ਸਪਰੇਅ ਦੱਸੂਗਾ, ਤੁਸੀਂ ਇਹਦੀ ਇੱਕ ਤੋਂ ਦੋ ਸਪਰੇਹਾਂ ਕਰਕੇ ਤੁਹਾਨੂੰ ਇੱਕ ਸਪਰੇਅ ਦੇ ਨਾਲ ਹੀ, ਨੰਬਰ ਵਨ ਸਪਰੇਅ ਹੈ, ਤੁਹਾਨੂੰ ਇੱਕ ਸਪਰੇਅ ਦੇ ਨਾਲ ਹੀ ਚੰਗੇ ਰਿਜ਼ਲਟ, ਕਣਕ ਦਾ ਫਟਾਰਾ ਤੇ ਰੰਗ ਰੂਪ ਦੇਖਣ ਨੂੰ ਸ਼ਾਨਦਾਰ ਮਿਲੂਗਾ। ਸਪਰੇਅ ਇੱਕ ਵਾਰ ਜਿਹੜੇ ਕਿਸਾਨ ਭਰਾਵਾਂ ਨੇ ਪਿਛਲੇ ਸਾਲਾਂ ਦੇ ਵਿੱਚ ਇਹ ਜਿਹੜਾ ਤਰੀਕਾ ਹੈ, ਫਾਰਮੂਲਾ, ਇਹਨੂੰ ਵਰਤ ਰਹੇ ਹੈ, ਉਹਨਾਂ ਨੂੰ ਇਹਦੇ ਰਿਜ਼ਲਟ ਬਾਰੇ ਪਤਾ ਹੈ ਤੇ ਉਹ ਵਾਰ-ਵਾਰ ਹਰੇਕ ਫਸਲ 'ਤੇ ਇਹਦੀ ਆ ਸਪਰੇਹਾਂ ਕਰ ਰਹੇ ਨੇ। ਤੇ ਜਿਨ੍ਹਾਂ ਨੇ ਸਪਰੇਅ ਨਹੀਂ ਕੀਤੀ, ਪਹਿਲੀ ਵਾਰ ਕਰਨੀ ਹੈ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਵੀ ਕਿੰਨੀ ਮਾਤਰਾ ਦੇ ਵਿੱਚ ਆਪਾਂ ਕੀ ਕਿਹੜੀ ਚੀਜ਼ ਆਪਾਂ ਵਰਤਣੀ ਹੈ ਤੇ ਸਹੀ ਤਰੀਕੇ ਨਾਲ ਸਪਰੇਅ ਕਰੋ, ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ ਆਪਣੀ ਫਸਲ 'ਤੇ। ਤੁਹਾਡੀ ਕੋਈ ਵੀ ਵੈਰਾਈਟੀ ਹੈ, ਕੋਈ ਵੀ ਵੈਰਾਈਟੀ ਹੈ, ਤੁਸੀਂ ਹਰੇਕ ਵੈਰਾਈਟੀ 'ਤੇ ਇਹਦੀ ਸਪਰੇਅ ਕਰ ਸਕਦੇ ਹੋ। ਕੋਈ ਇਹਦੇ ਵਿੱਚ ਵੈਰਾਈਟੀ ਦਾ ਚੱਕਰ ਨਹੀਂ ਹੈਗਾ ਵੀ ਇਹਦੇ 'ਤੇ ਆਪਾਂ ਨਹੀਂ ਸਪਰੇਅ ਕਰ ਸਕਦੇ, ਸਾਰੀਆਂ ਵੈਰਾਈਟੀਆਂ 'ਤੇ ਆਪਾਂ ਇਹਦੀ ਸਪਰੇਅ ਕਰ ਸਕਦੇ। ਤੇ ਹੁਣ ਗੱਲ ਕਰਦੇ ਆ ਪਹਿਲੇ ਨੰਬਰ 'ਤੇ ਜੀ ਮੈਗਨੀਜ਼। ਜਿਨ੍ਹਾਂ ਮੇਰੇ ਕਿਸਾਨ ਭਰਾਵਾਂ ਨੇ ਹਜੇ ਪਹਿਲਾ ਪਾਣੀ ਲਾਉਣਾ ਏ ਤੇ ਤੁਸੀਂ ਮੈਗਨੀਜ਼ ਦੀ ਸਪਰੇਅ ਨਹੀਂ ਕੀਤੀ, ਉਹ ਕਿਸਾਨ ਭਰਾ ਕੋਸ਼ਿਸ਼ ਕਰੋ ਵੀ ਪ ਪਾਣੀ ਤੋਂ ਪਹਿਲਾਂ, ਪਹਿਲੇ ਪਾਣੀ ਤੋਂ ਪਹਿਲਾਂ ਜੇ ਮੈਗਨੀਜ਼ ਦੀ ਸਪਰੇਅ ਹੋ ਜਾਵੇ ਤਾਂ ਉਹਦੇ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦੇ ਨੇ। ਕਿਉਂਕਿ ਜੇ ਆਪਾਂ ਮੈਗਨੀਜ਼ ਦੀ ਸਪਰੇਅ ਕੋਰ ਟਾਈਮ ਕਣਕ ਨੂੰ ਪਹਿਲਾਂ ਕਰ ਦੂਗੇ ਤਾਂ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ। ਜੇ ਆਪਾਂ ਬਾਅਦ ਦੇ ਵਿੱਚ ਕਣਕ ਦੇ ਉੱਤੇ ਸਪਰੇਅ ਕਰੂਗੇ ਤਾਂ ਆਪਾਂ ਨੂੰ ਜਿਹੜੇ ਰਿਜ਼ਲਟ ਹੈ ਉਹ ਘੱਟ ਦੇਖਣ ਨੂੰ ਮਿਲਣਗੇ, ਪਹਿਲਾਂ ਆਪਾਂ ਨੂੰ ਵੱਧ ਫਾਇਦਾ ਹੋਊਗਾ। ਇਸ ਕਰਕੇ ਜਿਹੜੇ ਕਿਸਾਨ ਭਰਾਵਾਂ ਨੇ ਹਜੇ ਕਣਕ ਨੂੰ ਪਹਿਲਾ ਪਾਣੀ ਦੇਣਾ ਏ ਤਾਂ ਉਹ ਮੈਗਨੀਜ਼ ਦੀ ਸਪਰੇਅ ਜ਼ਰੂਰ ਕਰੋ। ਇੱਕ ਕਿੱਲੇ ਦੇ ਵਿੱਚ ਇੱਕ ਕਿਲੋ ਮੈਗਨੀਜ਼ ਦੀ ਵਰਤੋਂ ਕਰੋ ਅਤੇ ਚੰਗੀ ਤਰ੍ਹਾਂ ਡੇਢ ਸੌ ਲੀਟਰ ਪਾਣੀ ਦੇ ਨਾਲ ਸਪਰੇਅ ਕਰੋ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਪਾਣੀ ਲਗਾ ਚੁੱਕੇ ਹੈ ਕਣਕ ਨੂੰ ਅਤੇ ਤੁਹਾਡੀ ਜਿਹੜੀ ਕਣਕ ਹੈ ਉਹ ਦਬ ਰਹੀ ਹੈ, ਪੀਲੀ ਪੈ ਰਹੀ ਹੈ, ਤਾਂ ਤੁਸੀਂ ਕੀ ਕਰਨਾ ਹੈ, ਜਦੋਂ ਤੁਹਾਡਾ ਕਣਕ ਵਾਤਾ ਬੱਤਰ ਆ ਜਾਵੇ ਖੇਤ ਆਪਣਾ, ਚਾਲੀ ਕੁ ਦਿਨਾਂ 'ਤੇ ਜਾ ਕੇ ਆਪਾਂ ਪੱਚੀ ਤੀਹ ਦਿਨ 'ਤੇ ਕਣਕ ਨੂੰ ਪਾਣੀ ਦਿੰਦੇ ਹਾਂ ਅਤੇ ਚਾਲੀ ਪੰਤਾਲੀ ਦਿਨ 'ਤੇ ਜਾ ਕੇ ਆਪਣੀ ਜਿਹੜੀ ਧਰਤੀ ਆ ਉਹ ਖੁਸ਼ਕ ਹੋਣੀ ਸ਼ੁਰੂ ਹੋ ਜਾਂਦੀ ਹੈ, ਮਤਲਬ ਪੈਰ ਆਪਣੇ ਖੇਤ ਦੇ ਵਿੱਚ ਖੜ੍ਹਨ ਲੱਗ ਜਾਂਦਾ। ਤਾਂ ਤੁਸੀਂ ਕੀ ਕਰਨਾ ਹੈ, ਇੱਕ ਕਿਲੋ ਮੈਗਨੀਜ਼ ਪਲੱਸ ਇੱਕ ਕਿਲੋ ਜ਼ਿੰਕ। ਜਿਹੜੀ ਮੈਗਨੀਜ਼ ਹੈ, ਮੈਗਨੀਜ਼ ਤੁਸੀਂ ਵਰਤਣੀ ਹੈ ਇੱਕ ਕਿਲੋ ਤੀਹ ਪੁਆਇੰਟ ਪੰਜ ਪਰਸੈਂਟ ਵਾਲੀ ਅਤੇ ਇੱਕ ਕਿਲੋ ਜ਼ਿੰਕ ਤੁਸੀਂ ਵਰਤਣੀ ਹੈ ਜੀ ਇੱਕੀ ਪਰਸੈਂਟ ਵਾਲੀ ਅਤੇ ਇੱਕ ਤੋਂ ਡੇਢ ਕਿਲੋ ਤੁਸੀਂ ਯੂਰੀਆ ਲੈ ਸਕਦੇ ਹੈ। ਅਤੇ ਤਿੰਨਾਂ ਦਾ ਤੁਸੀਂ ਵਧੀਆ ਤਰੀਕੇ ਨਾਲ ਘੋਲ ਬਣਾ ਕੇ ਕੋਸ਼ਿਸ਼ ਕਰੋ ਵੀ ਘੋਲ ਜੇ ਅਲੱਗ-ਅਲੱਗ ਬਣਾਵੋ, ਸਾਰੀਆਂ ਤਿੰਨੇ ਚੀਜ਼ਾਂ ਦਾ ਘੋਲ ਇਕੱਠਾ ਨਾ ਕਰੋ। ਅਲੱਗ-ਅਲੱਗ ਘੋਲ ਬਣਾਉਣ ਤੋਂ ਬਾਅਦ ਇਹਦੀ ਚੰਗੀ ਤਰ੍ਹਾਂ ਤੁਸੀਂ ਆਪਣੀ ਕਣਕ ਦੇ ਉੱਤੇ ਸਪਰੇਅ ਤੁਸੀਂ ਡੇਢ ਸੌ ਲੀਟਰ ਪਾਣੀ ਲਗਾ ਕੇ ਸਪਰੇਅ ਕਰੋ। ਅਤੇ ਸਪਰੇਅ ਕੋਸ਼ਿਸ਼ ਕਰੋ ਵੀ ਸਵੇਰ ਟਾਈਮ ਸਪਰੇਅ ਨਾ ਕੀਤੀ ਜਾਵੇ, ਕਿਉਂਕਿ ਸਵੇਰ ਟਾਈਮ ਓਸ ਬਹੁਤ ਪੈਂਦੀ ਹੈ। ਹੁਣ ਧੁੰਦ ਜੇ ਪੈਣੀ ਸ਼ੁਰੂ ਹੋ ਗਈ ਹੈ ਅਤੇ ਉਹਦੇ ਕਰਕੇ ਜੇ ਸੂਰਜ ਜਦੋਂ ਨਿਕਲਣ ਤੋਂ ਬਾਅਦ ਤੁਹਾਡੀ ਕਣਕ ਦੇ ਉੱਤੇ ਤੇਲ ਉਤਰ ਜਾਵੇ ਉਦੋਂ ਸਪਰੇਅ ਕਰੋ, ਕਿਉਂਕਿ ਜੇ ਆਪਾਂ ਸਵੇਰ ਟਾਈਮ ਸਪਰੇਅ ਕਰੂਗੇ, ਕਣਕ ਦੇ ਉੱਤੇ ਪਾਣੀ ਹੁੰਦਾ ਏ, ਤੇਲ ਪਈ ਹੋਈ ਹੁੰਦੀ ਹੈ, ਉਹਦੇ ਨਾਲ ਆਪਣੀ ਦਵਾ ਨੇ ਥੱਲੇ ਗਿਰ ਜਾਣਾ ਏ, ਪੱਤਿਆਂ ਦੇ ਵਿੱਚ ਰਚਣੀ ਨਹੀਂ ਅਤੇ ਥੱਲੇ ਗਿਰ ਜਾਣੀ। ਇਸ ਕਰਕੇ ਇਹ ਇੱਕ ਸਪਰੇਅ ਤੁਸੀਂ ਕਰਨੀ ਹੈ ਜੀ ਚਾਲੀ ਪੰਤਾਲੀ ਦਿਨਾਂ 'ਤੇ। ਅਤੇ ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ, ਤੁਹਾਨੂੰ ਲੱਗ ਰਿਹਾ ਹੈ ਵੀ ਕਣਕ ਆਪਣੀ ਥੋੜ੍ਹੀ ਜਿਹੀ ਦਬ ਰਹੀ ਹੈ ਅਤੇ ਪਹਿਲੀ ਸਪਰੇਅ ਨੇ ਆਪਾਂ ਨੂੰ ਰਿਜ਼ਲਟ ਵਧੀਆ ਦਿੱਤਾ, ਤਾਂ ਜਿਹੜੀ ਦੂਜੀ ਸਪਰੇਅ ਆ ਤੁਸੀਂ ਰਿਪੀਟ ਕਰ ਸਕਦੇ ਆ ਜੀ ਦਸ ਦਿਨਾਂ ਬਾਅਦ। ਦੂਜੀ ਸਪਰੇਅ ਆਪਾਂ ਪਚਵੰਜਾ ਦਿਨਾਂ 'ਤੇ ਜਾ ਕੇ ਆਪਣੀ ਕਣਕ 'ਤੇ ਕਰ ਸਕਦੇ। ਦੋ ਸਪਰੇਅ ਕਰਨ ਤੋਂ ਬਾਅਦ ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ, ਕਣਕ ਤੁਹਾਡੀ ਫਟਾਰਾ ਕਰੂਗੀ ਅਤੇ ਤੁਹਾਨੂੰ ਇਸ ਸਾਲ ਜਿਹੜਾ ਝਾੜ ਦੇ ਵਿੱਚ ਦੇਖਣ ਨੂੰ ਮਿਲ ਜੂਗਾ ਵੀ ਕੀ ਪਿਛਲੇ ਸਾਲ ਨਾਲੋਂ ਆਪਣੇ ਝਾੜ ਦੇ ਵਿੱਚ ਕਿੰਨਾ ਵਾਧਾ ਹੋਇਆ ਹੈ ਅਤੇ ਕਿੰਨਾ ਫਾਇਦਾ ਹੋਇਆ। ਅਤੇ ਵੀਡੀਓ ਨੂੰ ਸ਼ੇਅਰ ਕਰਿਓ ਹੋਰ ਕਿਸਾਨ ਭਰਾਵਾਂ ਤੱਕ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਅਤੇ ਆਪਾਂ ਹੋਰ ਵੀ ਤੁਹਾਡੇ ਨਾਲ ਕਣਕ ਦੇ ਰਿਲੇਟਡ ਹੁਣ ਗੱਲਬਾਤ ਸਾਰੀ ਕਰਦੇ ਰਹਾਂਗੇ। ਅਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ ਕਿਹੜੀ ਆਪਾਂ ਅਗਲੀ ਹੁਣ ਵੀਡੀਓ ਬਣਾਈਏ ਅਤੇ ਕਿਹੜੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ।